ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਦਾਲ ਮੱਖਣੀ। ਦਾਲ ਮੱਖਣੀ ਆਪਾਂ ਬਣਾਵਾਂਗੇ ਮਾਂਹ ਛੋਲਿਆਂ ਦੀ ਦਾਲ ਦੀ। ਇੱਧਰ ਮੈਂ ਅੱਧੀ ਕੌਲੀ ਲਈ ਆ ਮਾਹਾਂ ਦੀ ਦਾਲ ਦਲਿਆਂ ਹੋਇਆਂ ਦੀ ਤੇ ਅੱਧੀ ਕੌਲੀ ਲਈ ਆ ਮੈਂ ਛੋਲਿਆਂ ਦੀ ਦਾਲ ਦਲਿਆਂ ਹੋਇਆਂ ਦੀ। ਤੇ ਇਹ ਦਾਲ ਨੂੰ ਆਪਾਂ ਇੱਕ ਬੋਲ 'ਚ ਪਾ ਕੇ ਭਿਉਂ ਦਿੰਨੇ ਆਂਗੇ ਅੱਧੇ ਘੰਟੇ ਲਈ। ਤੇ ਇੱਧਰ ਆਪਾਂ ਤੜਕੇ ਦਾ ਜਿਹੜਾ ਸਮਾਨ ਉਹ ਕੱਟ ਕੇ ਤਿਆਰ ਕਰ ਲੈਂਦੇ ਆ। ਪਿਆਜ਼ ਲਏ ਆ, ਟਮਾਟਰ ਲਿਆ, ਲਸਣ, ਹਰੀ ਮਿਰਚ ਲਈ ਹੈ। ਇਹਨਾਂ ਨੂੰ ਮੈਂ ਕੱਟ ਕੇ ਤਿਆਰ ਕਰ ਲੈਂਦੀ ਆਂਗੀ। ਹਾਂਜੀ, ਇੱਧਰ ਆਪਾਂ ਕੁੱਕਰ ਗਰਮ ਧਰ ਲਿਆ। ਇਹਦੇ 'ਚ ਆਪਾਂ ਪਾਵਾਂਗੇ ਇੱਕ ਲੀਟਰ ਪਾਣੀ ਦਾ। ਹਾਂਜੀ, ਤੇ ਇਹਦੇ 'ਚ ਆਪਾਂ ਐਡ ਕਰ ਦਾਂਗੇ ਪਾਣੀ 'ਚ ਹਲਦੀ ਤੇ ਨਮਕ। ਇੱਕ ਚਮਚਾ ਪਾਉਂਗੀ ਮੈਂ ਨਮਕ ਦਾ, ਇੱਕ ਚਮਚਾ ਮੈਂ ਪਾਉਂਗੀ ਹਲਦੀ ਦਾ, ਇੱਕ ਚਮਚਾ ਆਪਾਂ ਇਹਦੇ 'ਚ ਪਾ ਦਾਂਗੇ ਤੇਲ ਦਾ। ਤੁਸੀਂ ਘਿਓ ਵੀ ਪਾ ਸਕਦੇ ਹੋ, ਤੁਸੀਂ ਰਿਫਾਈਂਡ ਵੀ ਪਾ ਸਕਦੇ ਹੋਗੇ, ਤਾਂ ਕਿ ਇਹ ਉਬਲ ਕੇ ਪਾਣੀ ਆਪਣਾ ਬਾਹਰ ਨਾ ਆਵੇ। ਤੇ ਇਹਨੂੰ ਪਾਣੀ ਨੂੰ ਆਪਾਂ ਚੰਗੇ ਤਰੀਕੇ ਨਾਲ ਗਰਮ ਹੋਣ ਦਿੰਨੇ ਆਂਗੇ ਤੇ ਉਧਰ ਆਪਾਂ ਦਾਲ ਧੋ ਕੇ ਸਾਫ਼ ਕਰ ਲੈਨੇ ਆਂਗੇ। ਹਾਂਜੀ, ਪਾਣੀ ਆਪਣਾ ਜਿਹੜਾ ਗਰਮ ਹੋ ਗਿਆ ਚੰਗੇ ਤਰੀਕੇ ਨਾਲ, ਦੇਖੋ ਰਿੱਝ ਰਿਹਾ। ਜੇ ਪਾਣੀ ਚੰਗੇ ਤਰੀਕੇ ਨਾਲ ਪਹਿਲਾਂ ਰਿੱਝਣ ਲੱਗ ਜੇ ਨਾ ਦਾਲ ਪਾਉਣ ਤੋਂ, ਤੇ ਫਿਰ ਦਾਲ ਬਾਹਰ ਨਹੀਂ ਨਿਕਲਦੀ ਗੀ। ਘਿਓ ਥੋੜ੍ਹਾ ਜਿਹਾ ਜਾਂ ਤੇਲ ਪਾ ਕੇ ਤੁਸੀਂ ਇਹਨੂੰ ਇੱਕ ਉਬਾਲਾ ਦੇ ਲਓ ਪਾਣੀ ਨੂੰ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਦਾਲ। ਦਾਲ ਮੈਂ ਚੰਗੇ ਤਰੀਕੇ ਨਾਲ ਧੋ ਕੇ ਸਾਫ਼ ਕਰ ਲਈ ਹੈਗੀ। ਹੁਣ ਇਹਦੇ 'ਚ ਆਪਾਂ ਦਾਲ ਪਾ ਦਿੰਨੇ ਆ। ਮੈਂ ਇੱਥੇ ਮਾਂਹ ਛੋਲਿਆਂ ਦੀ ਦਾਲ ਲਈ ਹੈ, ਤੁਸੀਂ ਥੋੜ੍ਹੇ ਜਿਹੇ 'ਚ ਰਾਜਮਾਂਹ ਵੀ ਪਾ ਸਕਦੇ ਹੋ ਜੇ ਤੁਹਾਨੂੰ ਪਸੰਦ ਆ ਤਾਂ। ਮੈਂ ਇਕੱਲੇ ਮਾਂਹ ਛੋਲਿਆਂ ਦੀ ਦਾਲ ਨਾਲ ਹੀ ਇਹ ਦਾਲ ਬਣਾਉਂਗੀ। ਹਾਂਜੀ, ਹੁਣ ਆਪਾਂ ਕੁੱਕਰ ਨੂੰ ਬੰਦ ਕਰ ਦਾਂਗੇ ਤੇ ਇਹਦੀਆਂ ਪੰਜ ਵਿਸਲਾਂ ਲਗਵਾਵਾਂਗੇ ਆਪਾਂ। ਫਿਰ ਆਪਾਂ ਗੈਸ ਬੰਦ ਕਰਾਂਗੇ ਤੇ ਦਾਲ ਆਪਣੀ ਚੈੱਕ ਕਰਾਂਗੇ। ਹਾਂਜੀ, ਤੇ ਓਨਾ ਚਿਰ ਆਪਾਂ ਤੜਕੇ ਦਾ ਸਮਾਨ ਆ ਜਿਹੜਾ ਕੱਟ ਕੇ ਤਿਆਰ ਕਰ ਲੈਂਦੇ ਹਾਂ, ਉਦੋਂ ਨੂੰ ਆਪਣੀ ਦਾਲ ਰਿੱਝ ਜੂਗੀ। ਹਾਂਜੀ, ਪੰਜ ਵਿਸਲਾਂ ਲੱਗ ਗਈਆਂ, ਭਾਫ ਆਪਣੀ ਨਿਕਲ ਗਈ ਹੈ ਕੁੱਕਰ ਦੀ। ਤੇ ਹੁਣ ਕੁੱਕਰ ਨੂੰ ਆਪਾਂ ਖੋਲ੍ਹ ਕੇ ਚੈੱਕ ਕਰਦੇ ਹਾਂ ਦਾਲ। ਦਾਲ ਆਪਣੀ ਵਧੀਆ ਰਿੱਝ ਗਈ ਆ। ਹੁਣ ਆਪਾਂ ਇਹਦਾ ਤੜਕਾ ਤਿਆਰ ਕਰਦੇ ਆਂਗੇ। ਹਾਂਜੀ, ਤੜਕਾ ਲਾਉਣ ਲਈ ਦਾਲ ਨੂੰ ਆਪਾਂ ਕੁਛ ਸੁੱਕੇ ਮਸਾਲੇ ਲਏ ਆ। ਥੋੜ੍ਹਾ ਜਿਹਾ ਟੁਕੜਾ ਮੈਂ ਦਾਲਚੀਨੀ ਦਾ ਲਿਆ, ਇੱਕ ਮੈਂ ਲੌਂਗ ਲਿਆ, ਇੱਕ ਇਲਾਇਚੀ ਲਈ ਆ ਤੇ ਜੀਰਾ ਲਿਆ। ਇੱਧਰ ਮੈਂ ਥੋੜ੍ਹਾ ਜਿਹੇ ਪੱਤੇ ਕੜੀ ਪੱਤੇ ਦੇ ਲਏ ਆ। ਤੁਸੀਂ ਸੁੱਕਾ ਹੋਇਆ ਕੜੀ ਪੱਤਾ ਵੀ ਪਾ ਸਕਦੇ ਹੋ, ਜੇ ਤਾਜ਼ਾ ਹੈਗਾ ਤਾਂ ਤੁਸੀਂ ਤਾਜ਼ਾ ਵੀ ਪਾ ਸਕਦੇ ਹੋ। ਇੱਧਰ ਮੈਂ ਆਪਣੇ ਤੜਕੇ ਦਾ ਸਮਾਨ ਆ ਜਿਹੜਾ ਪਿਆਜ਼, ਟਮਾਟਰ, ਹਰੀ ਮਿਰਚ, ਲਸਣ ਚੀਰ ਕੇ ਤਿਆਰ ਕਰ ਲਈ ਆ। ਅਦਰਕ ਨੂੰ ਮੈਂ ਸਕਿੱਪ ਕੀਤਾ ਗਾ, ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਅਦਰਕ ਵੀ ਕੱਟ ਕੇ ਪਾ ਸਕਦੇ ਹੋ। ਤੇ ਹੁਣ ਆਪਾਂ ਫਰਾਈ ਪੈਨ ਗਰਮ ਕਰਦੇ ਹਾਂ ਤੇ ਤੜਕਾ ਲਾਉਣ ਦੀ ਤਿਆਰੀ ਕਰਦੇ ਹਾਂ।
ਹਾਂਜੀ, ਤੜਕਾ ਲਾਉਣ ਲਈ ਮੈਂ ਫਰਾਈ ਪੈਨ ਆ ਜਿਹੜਾ ਗਰਮ ਧਰ ਦਿੱਤਾ। ਦੋ ਚਮਚੇ ਮੈਂ ਵੱਡੇ ਇਹਦੇ 'ਚ ਤੇਲ ਦੇ ਪਾ ਦਿੱਤੇ ਆ। ਤੁਸੀਂ ਘਿਓ ਵੀ ਲੈ ਸਕਦੇ ਹੋ ਤੇ ਰਿਫਾਈਂਡ ਵੀ ਲੈ ਸਕਦੇ ਹੋ। ਤੇਲ ਆਪਣਾ ਇੱਧਰ ਗਰਮ ਹੋ ਗਿਆ ਜੀ, ਚੰਗੇ ਤਰੀਕੇ ਨਾਲ ਕਲਕ ਗਿਆ। ਇਹਦੇ 'ਚ ਹੁਣ ਆਪਾਂ ਸੁੱਕੇ ਮਸਾਲੇ ਜਿਹੜੇ ਲਏ ਸੀ ਉਹ ਪਾ ਦਿੰਨੇ ਆ ਪਹਿਲਾਂ, ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਕਲਕਾ ਲਾਂਗੇ। ਜੀਰਾ ਤੇ ਸੁੱਕੇ ਮਸਾਲੇ ਆਪਣੇ ਕਲਕ ਗਏ ਆ। ਹੁਣ ਇਹਦੇ 'ਚ ਦੋ ਤਿੰਨ ਪੱਤੇ ਮੈਂ ਕੜੀ ਪੱਤੇ ਦੇ ਪਾ ਦੂੰਗੀ। ਇਹਦੇ 'ਚ ਆਪਾਂ ਐਡ ਕਰਾਂਗੇ ਸਭ ਤੋਂ ਪਹਿਲਾਂ ਲਸਣ ਤੇ ਹਰੀ ਮਿਰਚ। ਹੁਣ ਆਪਾਂ ਹਰੀ ਮਿਰਚ ਤੇ ਲਸਣ ਨੂੰ ਥੋੜਾ ਜਿਹਾ ਕਲਕਾ ਲਾਂਗੇ ਤਾਂ ਕਿ ਜਿਹੜਾ ਲਸਣ ਦਾ ਕੱਚਾ ਪਣ ਉਹ ਆਪਣੀ ਦਾਲ ਦੇ ਟੇਸਟ ਦੇ ਵਿੱਚ ਨਾ ਆਵੇ। ਹਾਂਜੀ, ਇੱਧਰ ਆਪਣੀ ਲਸਣ ਤੇ ਹਰੀ ਮਿਰਚ ਆ ਜਿਹੜੀ ਕਲਕ ਗਈ। ਹਰੀ ਮਿਰਚ ਵੀ ਪਹਿਲਾਂ ਕਲਕਾਉਣ ਨਾਲ ਨਾ ਇਹਦਾ ਜਿਹੜਾ ਕੌੜਾ ਪਣ ਉਹ ਖਤਮ ਹੋ ਜਾਂਦਾ ਗਾ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਪਿਆਜ਼ ਤੇ ਟਮਾਟਰ। ਹੁਣ ਆਪਾਂ ਇਹਨੂੰ ਭੁੰਨ ਲਾਂਗੇ ਚੰਗੇ ਤਰੀਕੇ ਨਾਲ, ਆਪਾਂ ਇਹਨੂੰ ਭੁੰਨ ਕੇ ਤਿਆਰ ਕਰ ਲਾਂਗੇ ਤੜਕੇ ਨੂੰ, ਤੇ ਗੈਸ ਆਪਾਂ ਸੇਮ ਹੀ ਰੱਖਣਾਗਾ। ਹਾਂਜੀ, ਇਹ ਤੜਕੇ ਨੂੰ ਆਪਾਂ ਚੰਗੇ ਤਰੀਕੇ ਨਾਲ ਭੁੰਨਣਾਗਾ। ਜਿਹੜਾ ਅਸਲੀ ਸਵਾਦ ਆ ਨਾ ਉਹ ਇਹ ਤੜਕੇ ਨੇ ਬਣਾਉਣਾ ਆਪਣੀ ਦਾਲ ਮੱਖਣੀ 'ਚ, ਤੇ ਇਹਦੇ ਤੜਕੇ ਦਾ ਸਵਾਦ ਹੀ ਆ ਜਿਹੜਾ ਇਹ ਆਪਣੀ ਦਾਲ ਮੱਖਣੀ ਨੂੰ ਰੈਸਟੋਰੈਂਟ ਦੇ ਸਵਾਦ ਵਰਗੀ ਬਣਾਊਗਾ। ਤੇ ਆਪਾਂ ਇਹ ਕੂਕਰ 'ਚ ਬਹੁਤ ਥੋੜੇ ਸਮੇਂ ਵਿੱਚ ਦਾਲ ਮੱਖਣੀ ਆ ਜਿਹੜੀ ਵਧੀਆ ਬਣਾ ਕੇ ਤਿਆਰ ਕਰ ਸਕਦੇ ਆਂਗੇ। ਦਾਲ ਆਪਣੀ ਵਧੀਆ ਰਿੱਝੀ ਹੋਈ ਆ। ਹੁਣ ਆਪਾਂ ਤੜਕੇ ਨੂੰ ਚੰਗੇ ਤਰੀਕੇ ਨਾਲ ਭੁੰਨ ਕੇ ਤਿਆਰ ਕਰ ਲੈਂਦੇ ਆਂਗੇ। ਹਾਂਜੀ, ਤੜਕਾ ਆਪਣਾ ਬਿਲਕੁਲ ਭੁੱਜ ਗਿਆ ਗਾ। ਹੁਣ ਇਹਦੇ 'ਚ ਐਡ ਕਰਾਂਗੇ ਆਪਾਂ ਥੋੜੀ ਜਿਹੀ ਕਸ਼ਮੀਰੀ ਲਾਲ ਮਿਰਚ, ਥੋੜੀ ਜਿਹੀ ਆਪਾਂ ਪਾਵਾਂਗੇ ਲਾਲ ਮਿਰਚ। ਹਲਦੀ ਤੇ ਨਮਕ ਆਪਾਂ ਪਹਿਲਾਂ ਪਾ ਚੁੱਕੇ ਆਂਗੇ, ਤੇ ਗਰਮ ਮਸਾਲਾ ਆਪਾਂ ਤੜਕੇ ਦੇ ਵਿੱਚ ਦਾਲ ਪਾ ਕੇ ਬਾਅਦ 'ਚ ਜਮਾਂ ਤਿਆਰ ਕਰਕੇ ਬਾਅਦ 'ਚ ਪਾਵਾਂਗੇ। ਇਹਨੂੰ ਇਹਨੂੰ ਆਪਾਂ ਇੱਕ ਮਿੰਟ ਦਾ ਸੇਕ ਹੋਰ ਲਵਾਵਾਂਗੇ। ਹਾਂਜੀ, ਤੜਕਾ ਆਪਣਾ ਹੁਣ ਬਿਲਕੁਲ ਤਿਆਰ ਹੋ ਗਿਆ, ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਦਾਲ। ਦਾਲ ਆਪਣੀ ਬਹੁਤ ਸੋਹਣੀ ਘੁਲੀ ਆ। ਹੁਣ ਆਪਾਂ ਚੰਗੇ ਤਰੀਕੇ ਨਾਲ ਦਾਲ ਨੂੰ ਤੜਕੇ 'ਚ ਮਿਕਸ ਕਰ ਦਾਂਗੇ। ਇਹ ਬਹੁਤ ਟੇਸਟੀ ਦਾਲ ਬਣ ਕੇ ਆਪਣੀ ਤਿਆਰ ਹੋਊਗੀ। ਜਦੋਂ ਤੱਕ ਮੈਂ ਮਿਕਸ ਕਰਦੀ ਹਾਂ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ। ਹੁਣ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲੈਨੇ ਆ। ਦਾਲ ਆ ਜਿਹੜੀ ਆਪਣੀ ਵਧੀਆ ਮਿਕਸ ਹੋ ਗਈ ਆ। ਦੇਖੋ ਕਿੱਡੀ ਸੋਹਣੀ ਬਣ ਕੇ ਤਿਆਰ ਹੋਈ ਆ। ਮੈਂ ਇਹਦੇ 'ਚ ਛੋਲਿਆਂ ਦੀ ਦਾਲ ਪਾ ਕੇ ਤਿਆਰ ਕੀਤੀ ਆ। ਤੁਸੀਂ ਇਕੱਲੇ ਮਾਹਾਂ ਦੀ ਤੇ ਰਾਜਮਾਂਹ ਥੋੜੇ ਜਿਹੇ ਪਾ ਕੇ ਵੀ ਤਿਆਰ ਕਰ ਸਕਦੇ ਹੋ।
ਹੁਣ ਇਹਦੇ 'ਚ ਆਪਾਂ ਪਾਵਾਂਗੇ ਇੱਕ ਚਮਚ ਗਰਮ ਮਸਾਲੇ ਦਾ। ਇੱਥੇ ਤੁਸੀਂ ਮੈਗੀ ਮਸਾਲਾ ਵੀ ਪਾ ਸਕਦੇ ਹੋ। ਜੇ ਤੁਹਾਡੇ ਕੋਲੇ ਮੈਗੀ ਮਸਾਲਾ ਨਹੀਂ ਆ ਤਾਂ ਫਿਰ ਤੁਸੀਂ ਇੱਕ ਚਮਚ ਕਸੂਰੀ ਮੇਥੀ ਦਾ ਪਾ ਦੇਣਾ, ਜਾਣੀ ਕਿ ਸੁੱਕੀ ਹੋਈ ਮੇਥੀ ਦਾ। ਇਹਦੇ ਨਾਲ ਟੇਸਟ ਇਹਦਾ ਬਹੁਤ ਜ਼ਿਆਦਾ ਵੱਧ ਜਾਣਾ ਦਾਲ ਦਾ। ਤੇ ਇਹਨੂੰ ਦਾਲ ਨੂੰ ਆਪਾਂ ਦੋ ਤਿੰਨ ਮਿੰਟ ਦਾ ਸੇਕ ਲਵਾਵਾਂਗੇ ਤਾਂ ਕਿ ਜਿਹੜੇ ਆਪਣੇ ਮਸ ਭੁੰਨੇ ਹੋਏ ਮਸਾਲੇ ਦਾ ਜਿਹੜਾ ਟੇਸਟ ਆਗਾ ਉਹ ਚੰਗੇ ਤਰੀਕੇ ਨਾਲ ਦਾਲ 'ਚ ਰਚ ਜੇ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਦੋ ਚਮਚ ਜਿਹੜੀ ਤਾਜ਼ਾ ਕਰੀਮ ਲਾਈ ਹੋਈ ਆ ਦੁੱਧ ਤੋਂ, ਤੇ ਥੋੜੀ ਜਿਹੀ ਆਪਾਂ ਪਾਵਾਂਗੇ ਮੱਖਣੀ। ਤੇ ਦਾਲ ਆਪਣੀ ਦਾਲ ਮੱਖਣੀ ਆ ਜਿਹੜੀ ਬਣ ਕੇ ਬਿਲਕੁਲ ਤਿਆਰ ਆ। ਬਹੁਤ ਜ਼ਿਆਦਾ ਟੇਸਟੀ ਬਣੀ ਆ ਇਹ, ਦੇਖਣ 'ਚ ਵੀ ਬਹੁਤ ਸੋਹਣੀ ਲੱਗ ਰਹੀ ਆ। ਮੈਂ ਹੁਣ ਇਹਨੂੰ ਵਰਤਾਉਣ ਦੀ ਤਿਆਰੀ ਕਰਦੀ ਆ ਤੇ ਤੁਸੀਂ ਬਣਾਉਣ ਦੀ ਤਿਆਰੀ ਕਰੋ। ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ 'ਚ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।